ਮੇਰਾ ਮਾਂ ਬੋਲੀ ਨਾਲ ਰਿਸ਼ਤਾ ਏ ਤਦ ਤੋਂ, ਜਦ ਲੋਰੀਆਂ ਸੁਣ ਮੈਂ ਮਾਂ ਕਹਿਣਾ ਸਿੱਖਿਆ। ਮੇਰਾ ਮਾਂ ਬੋਲੀ ਨਾਲ ਰਿਸ਼ਤਾ ਏ ਤਦ ਤੋਂ, ਜਦ ਲੋਰੀਆਂ ਸੁਣ ਮੈਂ ਮਾਂ ਕਹਿਣਾ ਸਿੱਖਿਆ। ਇਹਨੇ ਮੇਰੀ ਅਕਲ ਦੀ ਤੀਜੀ ਅੱਖ ਖੋਲ੍ਹੀ, ਤਾਂ ਹੀ ਤਾਂ ਅੰਦਰ ਬਾਹਰ ਦਾ ਸੰਸਾਰ ਦਿਖਿਆ। ਅੱਜ ਮਾਂ ਬੋਲੀ ਦਿਵਸ ਦੇ ਮੌਕੇ ਤੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਸਮਰਪਿਤ ਸਿੱਖੀ ਦੀ ਸਿਰਮੌਰ ਸੰਸਥਾ ਚੀਫ਼ ਖ਼ਾਲਸਾ ਦੀਵਾਨ ਦੇ ਮੁੱਖ ਅਦਾਰੇ ਸ੍ਰੀ ਗੁਰੂ ਹਰਕ੍ਰਿਸ਼ਨ Senior Secondary Public School, G T Road, Amritsar ਦੇ ਵਿਹੜੇ ਵਿੱਚ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਅੱਜ ਦੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰ ਰਹੀਆਂ ਪ੍ਰਮੁੱਖ ਹਸਤੀਆਂ ਅਤੇ ਮਾਇਆਨਾਜ਼ ਸ਼ਖਸੀਅਤਾਂ ਸਰਦਾਰ ਸੁਖਜਿੰਦਰ ਸਿੰਘ ਜੀ ਪ੍ਰਿੰਸ, ਐਡੀਸ਼ਨਲ ਆਨਰੇਰੀ ਸੈਕਟਰੀ ਅਤੇ member incharge, G T Road School, Sardar Gurpreet Singh Sethi, member incharge, G T Road School, Sardar Rabinderveer Singh ji Bhalla, member incharge, G T Road School ਅਤੇ ਸਰਦਾਰ A P S Mann, member incharge Chabal ਜੀ ਦਾ ਅਸੀਂ ਸ਼੍ਰੀਮਤੀ ਪ੍ਰਿੰਸੀਪ ਕਵਲਪ੍ਰੀਤ ਕੌਰ, ਪ੍ਰਿੰਸੀਪਲ ਐਡੀਸ਼ਨਲ ਡਾਇਰੈਕਟਰ ਅਤੇ ਸ਼੍ਰੀਮਤੀ ਗੁਰਸ਼ਰਨ ਕੌਰ ਜੀ, ਹੈਡਮਿਸਟਰਸ ਸੀਨੀਅਰ ਵਿੰਗ ਦੇ ਵੱਲੋਂ ਨਿੱਘਾ ਸਵਾਗਤ ਕਰਦਿਆਂ ਆਪ ਸਭ ਜੀ ਨੂੰ ਤਹਿ ਦਿਲੋਂ ਜੀ ਆਇਆਂ ਆਖਦੇ ਹਾਂ। ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ ਮੁੱਖ ਉਦੇਸ਼ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਤ ਕਰਨਾ ਅਤੇ ਵਿਸ਼ੇਸ਼ ਤੌਰ ਤੇ ਆਪਣੇ ਵਿਦਿਆਰਥੀਆਂ ਵਿੱਚ ਆਪਣੀ ਮਾਤ ਭਾਸ਼ਾ ਲਈ ਪਿਆਰ ਅਤੇ ਸਤਿਕਾਰ ਦੀ ਭਾਵਨਾ ਨੂੰ ਉਤਪੰਨ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਕੌਮਾਂਤਰੀ ਮਾਂ ਦਿਵਸ ਦੀ ਵਧਾਈ ਦਿੰਦਾ ਹਾਂ। ਪ੍ਰਬੰਧਕ, ਅਧਿਆਪਕ ਸਾਹਿਬਾਨ ਦਾ ਅੱਜ ਇਸ ਪ੍ਰੋਗਰਾਮ ਲਈ ਸ਼ੁਕਰਾਨਾ ਕਰਦਾ ਹਾਂ। ਅੱਜ ਦੁਨੀਆ ਭਰ ਦੇ ਵਿੱਚ ਵੱਖਰੇ ਵੱਖਰੇ ਖਿੜਿਆਂ ਦੇ ਵਸਨੀਕ ਆਪਣੀ ਮਾਂ ਬੋਲੀ ਆਵਾਜ਼ ਲਈ ਬੁਲੰਦ ਕਰ ਰਹੇ ਹਨ। ਇਸ ਮੌਕੇ ਤੇ ਮੈਂ ਇੱਕ ਆਪ ਜੀ ਨਾਲ ਕਵਿਤਾ ਸਾਂਝੀ ਕਰਨਾ ਚਾਹੁੰਦਾ ਹਾਂ। ਮਹਿਕਾਂ ਵੰਡਦੇ ਅੱਖਰ ਇਹ ਰੰਗ ਬਰੰਗੇ ਫੁੱਲਾਂ ਵਰਗੇ ਨੇ। ਪੰਜਾਬੀ ਪੈਂਤੀ ਦੀ ਕੁੱਖੋਂ ਜਾਏ ਸੋਹਣੇ ਪੁੱਤਾਂ ਵਰਗੇ ਨੇ। ਪਿਆਰ ਦੇ ਗੀਤ ਗਾਉਂਦੇ ਪਾਕ ਜਿਹੀ ਮੁਹੱਬਤ ਵਰਗੇ, ਸਾਡਾ ਮਾਣ ਵਧਾਉਂਦੇ ਇਹ ਤਾਂ ਸੋਹਣੀ ਸ਼ੋਭਤ ਵਰਗੇ ਨੇ। ਨੇਕ ਖਿਆਲਾਂ ਵਿੱਚ ਵਹਿੰਦੇ ਇਹ ਪਾਕ।
ਆਬ ਵਰਗੇ ਨੇ, ਝੋਲੀ 'ਚ ਪਏ ਕਿਸੇ ਸੱਚੇ ਸੁੱਚੇ ਪੁੰਨ ਦੇ ਸਵਾਬ ਵਰਗੇ ਨੇ, ਕਿਸੇ ਬਹਾਦਰ ਦੀ ਵਾਰ ਵਿੱਚ ਕਪੂਰ ਸਿੰਘ ਨਵਾਬ ਵਰਗੇ ਨੇ, ਗੁਰੂ ਨਾਨਕ ਦੀ ਬਾਣੀ ਗਾਉਂਦੇ ਮਰਦਾਨੇ ਦੀ ਰਬਾਬ ਵਰਗੇ ਨੇ, ਹਰ ਜਨਮ ਪੰਜਾਬੀ ਹੋਵਾਂ ਇਸ ਨਿੱਕੇ ਜਿਹੇ ਖੁਆਬ ਵਰਗੇ ਨੇ, ਰੂਹ ਨੂੰ ਰੋਸ਼ਨ ਕਰਦੇ ਇਹ ਅੱਖਰ ਮਗਦੇ ਅਫਤਾਬ ਵਰਗੇ ਨੇ। ਚੀਫ਼ ਖ਼ਾਲਸਾ ਦੀਵਾਨ ਵੱਲੋਂ ਜਦੋਂ ਲਾਸਟ ਟਾਈਮ ਜਿਹੜੀ ਕਾਨਫਰੰਸ ਕਰਾਈ ਗਈ, ਸਿੱਖ ਵਿੱਦਿਅਕ ਐਜੂਕੇਸ਼ਨ ਕਾਨਫਰੰਸ, ਉਹ ਵੀ ਪੰਜਾਬੀ ਮਾਂ ਦੀ, ਪੰਜਾਬੀ ਬੋਲੀ ਨੂੰ ਸਮਰਪਿਤ ਕਰਾਈ ਗਈ। ਇਸੇ ਤਰ੍ਹਾਂ ਹੀ ਮੈਂ ਪ੍ਰਧਾਨ ਸਾਹਿਬ ਦਾ ਔਰ ਪੂਰੀ ਮੈਨੇਜਮੈਂਟ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਪੰਜਾਬੀ ਬੋਲੀ ਨੂੰ ਉਤਸ਼ਾਹਿਤ ਕਰਨ ਲਈ ਕਾਨਫਰੰਸ ਕਰਾਈ। ਔਰ ਮੈਂ ਹਮੇਸ਼ਾ, ਪ੍ਰਧਾਨ ਜੀ ਵੀ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਚੀਫ਼ ਖ਼ਾਲਸਾ ਦੀਵਾਨ ਦੇ ਸਕੂਲਾਂ ਦੇ ਵਿੱਚ ਸਿਰਫ ਜਾਂ ਤੇ ਪੰਜਾਬੀ ਤੇ ਜਾਂ ਇੰਗਲਿਸ਼ ਦੇ ਵਿੱਚ ਵਰਤੋਂ ਕਰੋ। ਮੈਂ ਸਾਰੇ ਆਪ ਸਭ ਨੂੰ ਅੱਜ ਪੰਜਾਬੀ ਮਾਂ ਦਿਵਸ ਦੀ ਬੋਲੀ ਦੇ ਵਧਾਈ ਦਿੰਦਾ ਹਾਂ।
ਮੈਂ ਸਾਡੇ ਪੰਜਾਬੀ ਅਧਿਆਪਿਕਾ ਸ਼੍ਰੀਮਤੀ ਜਤਿੰਦਰਪਾਲ ਕੌਰ ਜੀ ਨੂੰ ਸੱਦਾ ਦੇਵਾਂਗੀ ਕਿ ਉਹ ਸਟੇਜ ਤੇ ਆਉਣ ਤੇ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਸੰਬੰਧ ਵਿੱਚ ਕੁਝ ਦੱਸਣ।
ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅੱਜ ਅਸੀਂ ਇੱਥੇ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਮਨਾਉਣ ਲਈ ਇਕੱਤਰ ਹੋਏ ਹਾਂ। ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਕਦੋਂ ਤੋਂ ਮਨਾਉਣਾ ਸ਼ੁਰੂ ਹੋਇਆ ਤੇ ਇਸ ਦੀ ਕਿਉਂ ਲੋੜ ਪਈ, ਇਸ ਬਾਰੇ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ। ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਯੂਨੈਸਕੋ ਵੱਲੋਂ ਉੱਨੀ ਸੌ ਨੜਿਨਵੇਂ ਵਿੱਚ ਫੈਸਲਾ, ਸਤਾਰਾਂ ਨਵੰਬਰ ਉੱਨੀ ਸੌ ਨੜਿਨਵੇਂ ਨੂੰ ਫੈਸਲਾ ਲਿਆ ਗਿਆ ਕਿ ਸਮੂਹ ਦੁਨੀਆ ਵਿੱਚ ਵਸਦੇ ਸਾਰੇ ਨਾਗਰਿਕ ਆਪਣੀ ਆਪਣੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਤੇ ਆਪਣੀ ਹੋਂਦ ਨੂੰ ਕਾਇਮ ਰੱਖਣ ਵਾਸਤੇ ਇਹ ਫੈਸਲਾ ਲਿਆ ਗਿਆ। ਤੇ ਇਹ ਫੈਸਲਾ ਕਿਉਂ ਲਿਆ ਗਿਆ ਕਿ ਸਿਰਫ ਇੱਕੀ ਫਰਵਰੀ ਨੂੰ ਹੀ ਇਹ ਦਿਨ ਮਨਾਉਣਾ ਹੈ? ਇਹ ਦਿਨ ਜਿਹੜਾ ਆ, ਬੰਗਾਲੀ ਭਾਸ਼ਾ ਦਾ ਅੰਦੋਲਨ ਜਿਹੜਾ ਬੰਗਲਾਦੇਸ਼ ਵਾਲੇ ਵਿਦਿਆਰਥੀਆਂ ਨੇ ਉੱਨੀ ਸੌ ਇੱਕੀ ਫਰਵਰੀ ਉੱਨੀ ਸੌ ਬਵੰਜਾ ਨੂੰ ਸ਼ੁਰੂ ਕੀਤਾ ਸੀ, ਉਹਨੂੰ ਸਮਰਪਿਤ ਆ। ਬੰਗਲਾਦੇਸ਼ ਦੇ ਵਿਦਿਆਰਥੀਆਂ ਨੇ ਇਹ ਅੰਦੋਲਨ ਕਿਉਂ ਸ਼ੁਰੂ ਕੀਤਾ ਸੀ? ਕਿਉਂਕਿ ਉਸ ਸਮੇਂ ਬੰਗਲਾਦੇਸ਼ ਪਾਕਿਸਤਾਨ ਦਾ ਹਿੱਸਾ ਸੀ ਤੇ ਪਾਕਿਸਤਾਨੀ ਬੰਗਲਾਦੇਸ਼ੀਆਂ ਨੂੰ ਉਰਦੂ ਭਾਸ਼ਾ ਬੋਲਣ ਤੇ ਲਿਖਣ ਲਈ ਮਜਬੂਰ ਕਰਦੇ ਸਨ। ਬੰਗਲਾਦੇਸ਼ ਦੇ ਵਾਸੀਆਂ ਨੇ ਇਹ ਗੱਲ ਮਹਿਸੂਸ ਕੀਤੀ ਕਿ ਜੇਕਰ ਅਸੀਂ ਉਰਦੂ ਭਾਸ਼ਾ ਲਿਖਣ ਤੇ ਬੋਲਣ ਲੱਗ ਗਏ ਤੇ ਅਸੀਂ ਆਪਣੀ ਹੋਂਦ ਗਵਾ ਬੈਠਾਂਗੇ। ਇਸ ਲਈ ਉਹਨਾਂ ਨੇ ਇਹ ਅੰਦੋਲਨ ਸ਼ੁਰੂ ਕੀਤਾ ਇੱਕੀ ਫਰਵਰੀ ਉੱਨੀ ਸੌ ਬਵੰਜਾ ਨੂੰ। ਉਹਨਾਂ ਦੇ ਇਸ ਅੰਦੋਲਨ ਦੀ ਵਰ੍ਹੇਗੰਢ ਨੂੰ ਸਮਰਪਿਤ ਯੂਨੈਸਕੋ ਨੇ ਇਹ ਫੈਸਲਾ ਲਿਆ ਕਿ ਇਹ ਦਿਨ ਜਿਹੜਾ ਹੈ ਇੱਕੀ ਫਰਵਰੀ ਨੂੰ ਮਨਾਇਆ ਜਾਏਗਾ।
ਉਸ ਤੋਂ ਬਾਅਦ ਇਹ ਦੋ ਹਜ਼ਾਰ ਦੋ ਦੇ ਵਿੱਚ ਇੱਕੀ ਫਰਵਰੀ ਦੋ ਹਜ਼ਾਰ ਦੋ ਤੋਂ ਇਹ ਦਿਨ ਮਨਾਉਣਾ ਸ਼ੁਰੂ ਹੋਇਆ। ਅੱਜ ਅਸੀਂ ਇਸ ਦੀ ਸਿਲਵਰ ਜੁਬਲੀ ਮਨਾ ਰਹੇ ਹਾਂ। ਇਸ ਦਿਨ ਨੂੰ ਮਨਾਉਂਦਿਆਂ ਪੱਚੀ ਸਾਲ ਹੋ ਗਏ ਨੇ। ਪਰ ਇਹ ਦਿਨ ਕਿਉਂ ਮਨਾਇਆ ਜਾ ਰਿਹਾ? ਕਿਉਂਕਿ ਸਾਰਾ ਸੰਸਾਰ ਜਿਹੜਾ ਹੈ ਇੱਕ ਨਿੱਕੀ ਜਿਹੀ ਦੁਨੀਆ ਬਣ ਕੇ ਰਹਿ ਗਿਆ। ਸਾਰੇ ਸੰਸਾਰ ਵਿੱਚ ਸਾਰੇ ਬੋਲੀਆਂ ਦੇ ਲੋਕ ਜਿਹੜੇ ਆ ਉਹ ਫੈਲੇ ਹੋਏ ਨੇ। ਉੱਥੇ ਉੱਥੇ ਆਪਣੀ ਹੋਂਦ ਨੂੰ ਕਾਇਮ ਰੱਖਣ ਵਾਸਤੇ ਇਹ ਫੈਸਲਾ ਲਿਆ ਗਿਆ ਕਿ ਸਾਰੇ ਜਿਹੜੇ ਆ ਵੱਖ-ਵੱਖ ਭਾਸ਼ਾਵਾਂ, ਦੁਨੀਆ ਦੇ ਵਿੱਚ ਅੱਠ ਹਜ਼ਾਰ ਦੇ ਕਰੀਬ ਭਾਸ਼ਾ ਬੋਲੀਆਂ ਜਾਂਦੀਆਂ ਨੇ, ਕਿ ਉਹਨਾਂ ਨੂੰ ਕਾਇਮ ਰੱਖਣ ਲਈ ਇਹ ਦਿਨ ਮਨਾਉਣ ਦਾ ਫੈਸਲਾ ਜਿਹੜਾ ਉਹ ਲਿਆ ਗਿਆ ਸੀਗਾ। ਪਿਆਰੇ ਵਿਦਿਆਰਥੀਓ, ਅਸੀਂ ਇਸ ਗੱਲ ਦਾ ਅੱਜ ਇਸ ਦਿਨ ਮਨਾਉਣ ਦਾ ਮੰਤਵ ਇਹ ਨਹੀਂ ਆ ਕਿ ਅਸੀਂ ਇੱਥੇ ਸਟੇਜ ਤੇ ਆਵਾਂਗੇ, ਫੋਟੋ ਕਰਾਵਾਂਗੇ ਤੇ ਚਲੇ ਜਾਵਾਂਗੇ। ਨਹੀਂ, ਇਹ ਦਿਨ ਮਨਾਉਣ ਦਾ ਮੰਤਵ ਇਹ ਆ ਕਿ ਅਸੀਂ ਆਪਣੀ ਮਾਂ ਬੋਲੀ ਨਹੀਂ ਭੁੱਲਣੀ। ਭਾਵੇਂ ਕਿ ਇਸ ਮੁਕਾਬਲੇ ਦੇ ਯੁੱਗ ਵਿੱਚ ਅਸੀਂ ਅੰਗਰੇਜ਼ੀ ਭਾਸ਼ਾ ਤੋਂ ਪਾਸਾ ਨਹੀਂ ਵੱਟ ਸਕਦੇ। ਅੰਗਰੇਜ਼ੀ ਭਾਸ਼ਾ ਬੋਲੇ ਤੋਂ ਬਿਨਾਂ, ਅੰਗਰੇਜ਼ੀ ਭਾਸ਼ਾ ਦੇ ਗਿਆਨ ਤੋਂ ਬਿਨਾਂ ਅਸੀਂ ਆਪਣੇ ਜੀਵਨ ਵਿੱਚ ਤਰੱਕੀ ਨਹੀਂ ਕਰ ਸਕਦੇ। ਪਰ ਇਹ ਨਹੀਂ ਕਿ ਅੰਗਰੇਜ਼ੀ ਭਾਸ਼ਾ ਦਾ ਗਿਆਨ ਹਾਸਲ ਕਰਦੇ ਕਰਦੇ ਅਸੀਂ ਆਪਣੀ ਮਾਂ ਬੋਲੀ ਭੁੱਲ ਜਾਈਏ। ਜਿਵੇਂ ਕਿ ਅਸੀਂ ਕਹਿੰਦੇ ਹਾਂ, ਅਸੀਂ ਬੱਚਿਆਂ ਨੂੰ ਦੱਸਦੇ ਹਾਂ, ਸਾਡੇ ਮਾਂ-ਬਾਪ ਸਾਨੂੰ ਦੱਸਦੇ ਸੀ ਕਿ ਸਾਰਿਆਂ ਦੇ ਮਾਂ-ਬਾਪ ਦਾ ਸਤਿਕਾਰ ਕਰਨਾ, ਸਭ ਦੀ ਮਾਂ ਦਾ ਸਤਿਕਾਰ ਕਰਨਾ। ਇਹ ਨਹੀਂ ਕਿ ਅਸੀਂ ਆਪਣੇ ਦੋਸਤ ਮਿੱਤਰ ਦੀ ਮਾਂ ਦਾ ਸਤਿਕਾਰ ਕਰਦੇ ਹੋਏ ਆਪਣੀ ਮਾਂ ਦਾ ਸਤਿਕਾਰ ਭੁੱਲ ਜਾਵਾਂਗੇ। ਆਪਣੀ ਮਾਂ ਦਾ ਸਤਿਕਾਰ ਪਹਿਲਾਂ ਕਰਾਂਗੇ, ਫਿਰ ਜਿਹੜਾ ਆ ਦੂਜੀਆਂ ਭਾਸ਼ਾਵਾਂ। ਆਪਣੀ ਮਾਂ ਕਿਹੜੀ ਆ ਸਾਡੀ? ਪੰਜਾਬੀ ਮਾਂ ਬੋਲੀ। ਮਾਂ ਬੋਲੀ ਦਾ ਸਤਿਕਾਰ ਕਰਾਂਗੇ ਤੇ ਦੂਜੀਆਂ ਭਾਸ਼ਾਵਾਂ ਦਾ ਗਿਆਨ ਵੀ ਹਾਸਲ ਕਰਾਂਗੇ। ਜਿਵੇਂ ਬੱਚੇ ਅਸੀਂ ਇਹ ਗੱਲ ਕਹਿੰਦੇ ਹਾਂ, ਮਾਸੀ ਮਾਂ ਜੈਸੀ, ਮਾਸੀ ਮਾਂ ਜੈਸੀ। ਮਾਸੀ ਮਾਂ ਨਹੀਂ ਹੋ ਸਕਦੀ, ਮਾਂ ਜੈਸੀ ਹੋ ਸਕਦੀ ਆ। ਇਸੇ ਤਰ੍ਹਾਂ ਅੰਗਰੇਜ਼ੀ ਭਾਸ਼ਾ ਜਿਹੜੀ ਆ ਜਾਂ ਹਿੰਦੀ ਭਾਸ਼ਾ, ਉਹ ਸਾਡੀ ਮਾਸੀ ਭਾਸ਼ਾ ਆ। ਮਾਂ ਭਾਸ਼ਾ ਸਾਡੀ ਪੰਜਾਬੀ ਆ ਤੇ ਪੰਜਾਬੀ ਦਾ ਸਤਿਕਾਰ ਕਰਨਾ, ਪੰਜਾਬੀ ਬੋਲਣੀ, ਪੰਜਾਬੀ ਲਿਖਣੀ। ਜਿਵੇਂ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ, ਅਸੀਂ ਸਭ ਮੋਬਾਈਲ ਫੋਨ ਦੀ ਵਰਤੋਂ ਕਰਦੇ ਹਾਂ। ਅੱਜ ਇੱਥੇ ਬੈਠੇ ਸਾਰੇ ਅਸੀਂ ਇਸ ਗੱਲ ਦਾ ਪ੍ਰਣ ਕਰੀਏ, ਅਸੀਂ ਆਪਣੇ ਮੋਬਾਈਲ ਦੇ ਉੱਤੇ ਪੰਜਾਬੀ ਦਾ ਕੀਪੈਡ ਜਿਹੜਾ ਭਰਨਾ ਹੈ, ਕਿਸੇ ਨੂੰ ਵੀ ਸੁਨੇਹਾ ਭੇਜਣਾ ਹੈ, ਕੁਛ ਵੀ ਕਰਨਾ ਹੈ, ਪੰਜਾਬੀ ਦੀ ਵਰਤੋਂ ਕਰੋ। ਅਸੀਂ ਕੀ ਕਰਦੇ ਹਾਂ, ਪੰਜਾਬੀ ਦੀ ਗੱਲ ਅੰਗਰੇਜ਼ੀ 'ਚ ਲਿਖ ਕੇ ਭੇਜਦੇ ਹਾਂ। ਉਹਦੇ ਨਾਲ ਕੀ ਆ ਕਿ ਦੁਨੀਆ ਭਰ ਦੇ ਵਿੱਚ ਜਿਹੜੇ ਮੋਬਾਈਲ ਦੀ ਵਰਤੋਂ ਆ, ਗੂਗਲ ਤੇ ਸਾਰੇ ਪੰਜਾਬੀ ਲਿਖਣ, ਬੋਲਣ, ਪੜ੍ਹਨ ਵਾਲਿਆਂ ਦੀ ਜਾਂ ਕੋਈ ਵੀ ਭਾਸ਼ਾ ਬੋਲਣ ਵਾਲਿਆਂ ਦੀ ਜਿਹੜੀ ਗਿਣਤੀ, ਜਦੋਂ ਅੰਕੜੇ ਇਕੱਠੇ ਹੁੰਦੇ ਆ ਤੇ ਸਾਡੀ ਪੰਜਾਬੀ ਬੋਲੀ ਪਿੱਛੇ ਰਹਿ ਜਾਂਦੀ ਆ। ਜੇਕਰ ਅਸੀਂ ਮੋਬਾਈਲ ਦੇ ਉੱਤੇ ਜਾਂ ਅਸੀਂ ਏ ਟੀ ਐਮ ਦੀ ਵਰਤੋਂ ਕਰਨ ਜਾਂਦੇ ਹਾਂ, ਉੱਥੇ ਵੀ ਅਸੀਂ ਕੀ ਕਰਦੇ ਹਾਂ, ਜਦੋਂ ਲੈਂਗੁਏਜ ਉਹਦੇ ਉੱਤੇ ਆਉਂਦਾ ਆ, ਅਸੀਂ ਅੰਗਰੇਜ਼ੀ ਦੇ ਬਟਨ ਦੱਬਦੇ ਹਾਂ। ਕੋਸ਼ਿਸ਼ ਇਹ ਕਰੋ ਕਿ ਜਿੱਥੇ ਪੰਜਾਬੀ ਲੈਂਗੁਏਜ ਦਾ ਬਟਨ ਹੈਗਾ ਆ, ਉੱਥੇ ਪੰਜਾਬੀ ਕਰੋ, ਤਾਂ ਕਿ ਸਾਡੀ ਪੰਜਾਬੀ ਭਾਸ਼ਾ ਦੇ ਅੰਕੜੇ ਉੱਪਰ ਜਾਣ ਤੇ ਸਾਡਾ ਦੁਨੀਆ ਦੇ ਵਿੱਚ ਨਾਂ ਜਿਹੜਾ ਆ ਉਹ ਉੱਪਰ ਆਵੇ।
ਪੰਜਾਬੀ ਦੀ ਵਰਤੋਂ, ਤੁਸੀਂ ਇੱਥੇ ਅਸੀਂ ਸਾਰੇ ਬੈਠੇ ਆ, ਅਸੀਂ ਵੱਡੇ ਆ, ਤੁਸੀਂ ਛੋਟੇ ਹੋ, ਘਰਾਂ ਦੇ ਵਿੱਚ ਸਾਰਿਆਂ ਦੇ ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਦਾ ਮੌਸਮ ਆਉਂਦਾ, ਜਦੋਂ ਵਿਆਹ ਸ਼ਾਦੀਆਂ ਹੁੰਦੀਆਂ, ਸਾਰੇ ਇਹ ਗੱਲ ਦਾ ਪ੍ਰਣ ਕਰੋ, ਅਸੀਂ ਕਾਰਡ ਪੰਜਾਬੀ ਭਾਸ਼ਾ 'ਚ ਛਪਾਉਣੇ ਆ, ਅੰਗਰੇਜ਼ੀ ਭਾਸ਼ਾ 'ਚ ਨਹੀਂ ਛਪਾਉਣੇ। ਅਸੀਂ ਇਹ ਨਹੀਂ ਮੈਂ ਕਹਿ ਰਹੀ ਕਿ ਅੰਗਰੇਜ਼ੀ ਭਾਸ਼ਾ ਮਾੜੀ ਆ, ਪਰ ਅੰਗਰੇਜ਼ੀ ਸਾਡੀ ਮਾਸੀ ਭਾਸ਼ਾ ਹੈ ਤੇ ਮਾਂ ਬੋਲੀ ਸਾਡੀ ਪੰਜਾਬੀ ਆ। ਅਸੀਂ ਆਪਣੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਇਹ ਥੋੜ੍ਹੇ ਜਿਹੇ ਵਿਚਾਰ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ, ਉਹਨਾਂ ਤੇ ਸਾਨੂੰ ਅਮਲ ਕਰਨ ਦੀ ਲੋੜ ਹੈ ਕਿ ਅਸੀਂ ਅਮਲ ਕਰਾਂਗੇ ਤੇ ਪੰਜਾਬੀ ਭਾਸ਼ਾ ਸਾਡੀ ਅੱਗੇ ਜਾਵੇਗੀ। ਇਹ ਵੀ ਨਹੀਂ ਕਿ ਅੱਜ ਮੈਮ ਨੇ ਕਹਿ ਦਿੱਤਾ ਕਿ ਤੁਸੀਂ ਸਾਰੇ ਥਾਵਾਂ ਤੇ ਪੰਜਾਬੀ ਬੋਲਣੀ। ਅਸੀਂ ਬਾਜ਼ਾਰ 'ਚ ਜਾਂਦੇ ਹਾਂ, ਦੁਕਾਨਦਾਰ ਨਾਲ ਹਿੰਦੀ ਬੋਲਦੇ ਹਾਂ, ਉਹ ਹਿੰਦੀ ਸਾਡੀ ਸ਼ੁੱਧ ਨਹੀਂ ਹੁੰਦੀ। ਕਿਉਂ ਨਹੀਂ ਅਸੀਂ ਉੱਥੇ ਆਪਣੀ ਪੰਜਾਬੀ ਭਾਸ਼ਾ ਦੀ ਵਰਤੋਂ ਕਰਦੇ? ਕੁਛ ਥਾਵਾਂ ਤੇ ਅਸੀਂ ਮਾਂ-ਬਾਪ ਗਲਤ ਹੋ ਜਾਂਦੇ ਹਾਂ। ਅਸੀਂ ਕਹਿ ਦਿੰਦੇ ਹਾਂ ਆਪਣੇ ਬੱਚਿਆਂ ਨੂੰ ਕਿ ਅਸੀਂ ਬਹੁਤ ਵਧੀਆ ਸਕੂਲਾਂ 'ਚ ਪੜ੍ਹਾ ਰਹੇ ਹਾਂ ਤੇ ਬੱਚੇ ਨੇ ਬੇਇੱਜ਼ਤੀ ਕਰਾਤੀ ਬਾਹਰ ਜਾ ਕੇ ਪੰਜਾਬੀ ਬੋਲਣ ਦੀ। ਇਹ ਗੱਲ ਦਾ ਸਾਨੂੰ ਮਾਂ-ਬਾਪ ਨੂੰ ਵੀ ਪ੍ਰਣ ਕਰਨਾ ਪਏਗਾ ਕਿ ਨਹੀਂ, ਅੰਗਰੇਜ਼ੀ ਭਾਸ਼ਾ ਦਾ ਗਿਆਨ ਜ਼ਰੂਰ ਦਿਵਾਉਣਾ ਬੱਚੇ ਨੂੰ, ਪਰ ਪੰਜਾਬੀ ਭਾਸ਼ਾ ਨਹੀਂ ਭੁਲਾਉਣੀ। ਕਿਉਂਕਿ ਬੱਚੇ ਵੇਖੋ, ਅਸੀਂ ਆਪਣੀਆਂ ਖੁਸ਼ੀਆਂ, ਗਮੀਆਂ, ਮਨ ਦੇ ਹਾਵ ਭਾਵ ਜੋ ਆਪਣੀ ਭਾਸ਼ਾ ਵਿੱਚ, ਆਪਣੀ ਮਾਂ ਬੋਲੀ ਵਿੱਚ ਜਿਹੜੇ ਆ ਉਹ ਪ੍ਰਗਟ ਕਰ ਸਕਦੇ ਆ, ਉਹ ਦੂਜੀ ਭਾਸ਼ਾ ਵਿੱਚ ਨਹੀਂ ਕਰ ਸਕਦੇ। ਉਦਾਹਰਨ ਦੇ ਤੌਰ ਤੇ ਸਾਡੇ ਘਰ 'ਚ ਖੁਸ਼ੀ ਆ, ਤੁਸੀਂ ਖੁਸ਼ੀ ਮਨਾਉਣੀ ਆ, ਕੀ ਅਸੀਂ ਅੰਗਰੇਜ਼ੀ ਭਾਸ਼ਾ ਦੇ ਗੀਤ ਦੇ ਉੱਤੇ ਖੁਸ਼ੀ ਮਨਾ ਸਕਾਂਗੇ ਜਾਂ ਹਿੰਦੀ ਦੇ ਉੱਤੇ ਖੁਸ਼ੀ ਮਨਾ ਸਕਾਂਗੇ? ਨਹੀਂ। ਅਸੀਂ ਪੰਜਾਬੀ ਭਾਸ਼ਾ ਦੇ ਜਿਹੜੇ ਸਾਡੇ ਪੰਜਾਬੀ ਲੋਕ ਗੀਤ ਜਾਂ ਪੰਜਾਬੀ ਗੀਤ ਆ, ਪੰਜਾਬੀ ਬੋਲੀਆਂ ਆ, ਉਹਨਾਂ ਨਾਲ ਹੀ ਆਪਣੇ ਮਨ ਦੀ ਖੁਸ਼ੀ ਜ਼ਾਹਰ ਕਰਦੇ ਹਾਂ। ਪੰਜਾਬੀ ਜਿਹੜਾ ਇੱਕ ਪੰਜਾਬੀ ਵਿਅਕਤੀ ਆ, ਉਹ ਪੰਜਾਬੀ ਮਾਂ ਬੋਲੀ ਵਿੱਚ ਹੀ ਜਨਮ ਲੈਂਦਾ ਆ, ਪੰਜਾਬੀ ਮਾਂ ਬੋਲੀ ਦੇ ਨਾਲ ਹੀ ਉਹਦੀ ਮੌਤ ਦਾ ਅੰਤ ਹੁੰਦਾ ਆ। ਜਦੋਂ ਅਸੀਂ ਜਨਮ ਲੈਂਦੇ ਹਾਂ ਤੇ ਮਾਂ ਸਾਨੂੰ ਲੋਰੀਆਂ ਦਿੰਦੀ ਪੰਜਾਬੀ ਭਾਸ਼ਾ 'ਚ, ਵੱਡੇ ਹੋਏ ਵਿਆਹ ਹੋਣਾ, ਘੋੜੀਆਂ ਸੁਹਾਗ ਪੰਜਾਬੀ ਭਾਸ਼ਾ 'ਚ ਸਾਡੇ ਗਾਏ ਜਾਣੇ ਆ। ਤੇ ਜਦੋਂ ਮਨੁੱਖ ਮਰਦਾ ਆ, ਹੁਣ ਚਲੋ ਸਮੇਂ ਦੇ ਬਦਲਾਵ ਦੇ ਨਾਲ ਕੀਰਨਿਆਂ ਦਾ ਜਿਹੜਾ ਆ ਉਹ ਥੋੜ੍ਹਾ ਘੱਟ ਗਿਆ। ਪਹਿਲਾਂ ਕੀ ਸੀ, ਕੀਰਨੇ ਵੀ ਪੰਜਾਬੀ ਭਾਸ਼ਾ 'ਚ, ਜਿਨ੍ਹਾਂ ਨੂੰ ਅਸੀਂ ਵੈਣ ਕਹਿੰਦੇ ਹਾਂ, ਉਹ ਵੀ ਮਨੁੱਖ ਦੇ ਪੰਜਾਬੀ ਭਾਸ਼ਾ 'ਚ ਹੀ ਪਾਏ ਜਾਂਦੇ ਸੀ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਜਨਮ ਲਿਆ, ਅਸੀਂ ਪੰਜਾਬੀ ਹਾਂ। ਇਸ ਕਰਕੇ ਜਨਮ ਤੋਂ ਲੱਗ ਕੇ ਮਰਨ ਤੱਕ ਸਾਡਾ ਰਿਸ਼ਤਾ ਜਿਹੜਾ ਆ ਉਹ ਪੰਜਾਬੀ ਦੇ ਨਾਲ ਆ, ਤੇ ਸਾਨੂੰ ਆਪਣੀ ਮਾਂ ਬੋਲੀ ਪੰਜਾਬੀ ਨਹੀਂ ਭੁੱਲਣੀ ਚਾਹੀਦੀ। ਅੱਜ ਅਸੀਂ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਜਿਹੜਾ ਮਨਾ ਰਹੇ ਹਾਂ, ਇੱਥੇ ਆਓ ਅਸੀਂ ਸਾਰੇ ਅੱਜ ਇਸ ਗੱਲ ਦਾ ਪ੍ਰਣ ਕਰੀਏ ਕਿ ਆਪਣੀ ਪੰਜਾਬ ਪੰਜਾਬੀ ਮਾਂ ਬੋਲੀ ਜਿਹੜੀ ਆ ਉਹਨੂੰ ਉੱਚਾ ਦਰਜਾ ਦਿਵਾਉਣ ਵਾਸਤੇ ਅਸੀਂ ਸਾਰਿਆਂ ਨੇ ਸ਼ੁੱਧ ਤੇ ਸਪਸ਼ਟ ਪੰਜਾਬੀ ਬੋਲਣੀ ਆ। ਠੇਠ ਪੰਜਾਬੀ ਦੇ ਸ਼ਬਦ ਅਸੀਂ ਸਿੱਖਣੇ ਆ ਜਿਹੜੇ ਕਿ ਸਾਡੇ ਵਿੱਚੋਂ ਅਲੋਪ ਹੋ ਰਹੇ ਆ ਬੋਲਚਾਲ ਵਿੱਚੋਂ। ਸਾਨੂੰ ਇੱਕ ਪੰਜਾਬੀ ਅਧਿਆਪਕ ਦੇ ਤੌਰ ਤੇ ਕਈ ਵਾਰੀ ਪੰਜਾਬੀ ਪੜ੍ਹਾਉਣ ਲੱਗਿਆਂ ਕੁਛ ਸ਼ਬਦ ਜਿਹੜੇ ਆ ਉਹਨਾਂ ਦੀ ਪਹਿਲਾਂ ਅੰਗਰੇਜ਼ੀ ਵਿੱਚ ਅਨੁਵਾਦ ਕਰਨਾ ਪੈਂਦਾ ਹੈ, ਬੱਚਿਆਂ ਨੂੰ ਦੱਸਣਾ ਪੈਂਦਾ ਅੰਗਰੇਜ਼ੀ ਦੇ ਵਿੱਚ ਕਿ ਇਹ ਸ਼ਬਦ ਇਹ ਆ। ਤੁਸੀਂ ਸਾਰੇ ਇੱਥੇ ਜਿੰਨੇ ਵਿਦਿਆਰਥੀ ਬੈਠੇ ਆ, ਅਸੀਂ ਵੱਡੇ ਜਿੰਨੇ ਸਾਰੇ ਬੈਠੇ ਆ, ਅੱਜ ਅਸੀਂ ਇਸ ਗੱਲ ਦਾ ਪ੍ਰਣ ਕਰਦੇ ਆ ਕਿ ਅਸੀਂ ਇਹ ਗੱਲ ਕਹਿਣ ਤੋਂ ਕਦੀ ਵੀ ਨਹੀਂ ਸੰਗਾਂਗੇ ਕਿ ਅਸੀਂ ਪੰਜਾਬੀ ਹਾਂ।
ਕਿਤੇ ਵੀ ਦੁਨੀਆ ਦੇ ਵਿੱਚ ਚੱਲ ਜਾਈਏ, ਅਸੀਂ ਇਹ ਗੱਲ ਕਦੀ ਵੀ ਨਹੀਂ ਸੰਗਾਂਗੇ ਕਿ ਅਸੀਂ ਪੰਜਾਬੀ ਹਾਂ। ਸਾਡੇ ਪੰਜਾਬੀ ਦੇ, ਸਾਡੇ ਹੀ ਅੰਮ੍ਰਿਤਸਰ ਜ਼ਿਲ੍ਹੇ ਦੇ ਰਾਜਾ ਸਾਂਸੀ ਤੋਂ ਪੰਜਾਬੀ ਦੇ ਪ੍ਰਸਿੱਧ ਕਵੀ ਫਿਰੋਜ਼ਦੀਨ ਸ਼ਰਫ ਜਿਹੜੇ ਆ, ਉਹ ਪੰਜਾਬੀ ਦੇ ਬਾਰੇ 'ਚ ਕੁਛ ਲਿਖਦੇ ਹੋਏ ਕਹਿੰਦੇ ਆ, ਮੈਂ ਪੰਜਾਬੀ, ਪੰਜਾਬ ਦਾ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ, ਬੋਲਾਂ ਸਮਝਾਂ ਫਾਰਸੀ ਉਰਦੂ ਵੀ ਖੂਬ ਬੋਲਾਂ, ਥੋੜ੍ਹੀ ਬਹੁਤ ਅੰਗਰੇਜ਼ੀ ਵੀ ਅੰਗਦਾ ਹਾਂ। ਇਸ ਬੋਲੀ ਆਪਣੀ ਨਾਲ ਮੈਂ ਕਰਾਂ ਪਿਆਰ, ਇਹ ਗੱਲ ਕਹਿਣੋਂ ਜਦਾ ਜਰਾ ਨਾ ਸੰਗਦਾ ਹਾਂ। ਉਹ ਸਾਡੇ ਰਾਜਾ ਸਾਂਸੀ ਏਅਰਪੋਰਟ ਤੁਸੀਂ ਸਭ ਨੇ ਸੁਣਿਆ, ਰਾਜਾ ਸਾਂਸੀ ਤੋਂ ਹੋਏ ਪੰਜਾਬੀ ਦੇ ਮਹਾਨ ਕਵੀ ਫਿਰੋਜ਼ਦੀਨ ਸ਼ਰਫ ਜਿਹੜੇ ਆ, ਉਹ ਆਪਣੀ ਪੰਜਾਬੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦੇ ਸੀ। ਉਹ ਕਹਿੰਦੇ ਸੀ ਕਿ ਭਾਵੇਂ ਮੈਂ ਪਿੰਡ ਦੇ ਵਿੱਚ ਰਹਿੰਦਾ ਵਾਂ, ਸ਼ਹਿਰ ਸ਼ਹਿਰੀਆ ਢੰਗ ਵੀ ਮੈਂ ਜਾਣਦਾ, ਅੰਗਰੇਜ਼ੀ ਵੀ ਆਉਂਦੀ, ਉਰਦੂ ਵੀ ਆਉਂਦੀ ਆ, ਪਰ ਮੈਂ ਇਹ ਗੱਲ ਕਹਿਣ ਤੇ ਕਿਤੇ ਵੀ ਦੁਨੀਆ ਵਿੱਚ ਚਲਾ ਜਾ, ਇਹ ਗੱਲ ਕਹਿਣੋਂ ਨਹੀਂ ਸੰਗਾਂਗਾ ਕਿ ਮੈਂ ਪੰਜਾਬੀ ਹਾਂ ਤੇ ਪੰਜਾਬੀ ਬੋਲਦਾ। ਜਿਵੇਂ ਕਿ ਸਾਡੇ ਡਾਕਟਰ ਹਰਸ਼ਿੰਦਰ ਕੌਰ ਬਹੁਤ ਬੱਚਿਆਂ ਦੇ ਮਾਹਰ ਡਾਕਟਰ ਨੇ, ਉਹ ਵੀ ਪੰਜਾਬੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦੇ ਨੇ। ਉਹਨਾਂ ਨੇ ਯੂ ਐਨ ਓ ਵਿੱਚ ਆਪਣੀ ਪੰਜਾਬੀ ਭਾਸ਼ਾ ਵਿੱਚ ਭਾਸ਼ਣ ਦਿੱਤਾ ਸੀ। ਇਸ ਲਈ ਆਓ ਬੱਚਿਓ, ਅੱਜ ਸਾਰੇ ਪ੍ਰਣ ਕਰੀਏ ਕਿ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਉੱਚਾ ਚੁੱਕਣ ਦੇ ਲਈ ਪੰਜਾਬੀ ਸ਼ੁੱਧ ਤੇ ਸਪਸ਼ਟ ਬੋਲਾਂਗੇ।